ਲੋ ਬਾਈ, ਮੈਂ ਤੈਨੂੰ ਸਲਾਹ ਦੇ ਰਿਹਾ, ਭੱਜ ਜਾ, ਉਹੀ ਟਾਈਮ ਆ। ਇਹ ਮੰਨ ਨਹੀਂ ਰਿਹਾ, ਉਹ ਕਹਿੰਦਾ ਮੈਨੂੰ ਚੋ ਆ। ਮੈਂ ਚੋ ਸਾਲਾ ਕੁਝ ਦਿਨਾਂ ਦਾ ਹੀ ਰਹਾਗਾ। ਲੋ ਬਾਈ, ਤਰੁਣ ਫਸਣ ਜਾ ਰਿਹਾ ਅੱਜ, ਫਸ ਜਾਗਾ ਤੋਂ ਰਹਿ ਗਿਆ ਬਾਈ।
ਬਾਈ ਤੋਂ ਫਸ ਲਿਆ ਪਹਿਲੀ।
ਆਪ ਤਾਂ ਫਸੇ ਹੋਏ ਆ ਬਾਈ। ਇੱਧਰ ਇਹ ਰਹਿ ਰਿਹਾ ਸੌਰਵ ਚਮੂਲਾ ਰਹਿ ਰਿਹਾ, ਮੁਕੁਲ ਰਹਿ ਰਿਹਾ ਬਾਈ, ਦੋ।
ਦੋਨੋਂ ਰਹਿ ਰਹੇ ਹਲੀ।
ਰਾਤ का ਵਿਆਹ ਜ਼ਿਆਦਾ ਵਧੀਆ लगा है ਨਾ, ਲਾਈਟਿੰਗ ਕਰਕੇ ਦੇਖੋ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵੋਗੇ ਵਧੀਆ, ਆਲ ਗੁੱਡ। ਆਪਾਂ ਹੀ ਵਧੀਆ ਬਾਈ। ਬਾਕੀ ਵਿਆਹਾਂ ਦਾ ਸੀਜ਼ਨ ਸਟਾਰਟ ਹੋ ਗਿਆ, ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਮੈਂ ਦੱਸਿਆ ਤਾਂ। ਅੱਜ ਆਪਣੇ ਖਾਸ ਯਾਰ ਮਿੱਤਰ ਦਾ ਵਿਆਹ ਬਈ, ਆਪਣੇ ਕੋਲਜੀਏਟ ਮੁੰਡੇ ਆ ਜਿਹੜੇ ਕਾਲਜੋਂ ਪੜ੍ਹੇ ਹੋਏ ਤੇ ਉਸਕਾ ਵਿਆਹ ਬਈ ਮੁੰਡੇ ਦਾ, Tarun Sharma ਦਾ ਬਾਈ। ਤਾਂ ਵਿਆਹ ਮਾ ਜਾਣਾ ਦਾ। ਕੱਲ ਡੀਜੇ ਨਾਈਟ ਪਾਰਟੀ ਵੀ ਤੀ, ਉੱਥੇ ਵੀ ਗਏ ਤਾਂ ਉੱਥੇ ਜ਼ਿਆਦਾ ਵਲੋਗ ਨਹੀਂ ਬਣਾਇਆ ਤਾ, ਕਿਉਂਕਿ ਜਦ ਗੀਤ ਸੰਗੀਤ ਚੱਲਦੇ ਹੋਵਾਂ ਤੋ ਵਹਾਂ ਮਾਨੂੰ <laughs> ਔਖਾ ਹੋ ਜਾ, ਕਿਉਂਕਿ ਵਹਾਂ ਵੀਡੀਓ ਬਣਾ ਨਹੀਂ ਸਕਦੇ ਫਿਰ ਯਾਰ, ਕਾਪੀਰਾਈਟ ਆਵਾ ਵਗੈਰਾ ਵਗੈਰਾ, ਬਹੁਤ ਝੰਜਟ ਬੜਾ। ਤੋ ਇਸ ਕਰਕੇ ਅੱਜ ਉਸਕੀ ਬਰਾਤ ਥੀ, ਤਿਆਰ ਹੋ ਗਏ। ਬਾਕੀ ਗੱਡੀ ਵੀ ਚਮਕਾ ਲਈ, ਮੈਂ ਵੀ ਤਿਆਰ ਹਾਂ, ਬਾਕੀ ਯਾਰ ਮਿੱਤਰ ਹੋ ਰਹੇ ਤਿਆਰ। ਰਾਤ ਕੀ ਬਰਾਤ ਆ ਬਾਈ, ਉਹਨੇ ਅੱਠ ਵਜੇ ਦਾ ਟਾਈਮ ਦੇ ਰੱਖਿਆ, ਆਪਾਂ ਨੂੰ ਛੇ ਵੱਜ ਗਏ। ਆਪਾਂ ਨੇ ਜਾਣਾ ਡੇਰਾ ਬੱਸੀ ਤੋਂ ਇੱਕ ਘੰਟਾ ਤੇ ਜ਼ਿਆਦਾ ਵੀ ਲੱਗ ਸਕਾ, ਕਿਉਂਕਿ ਜਾਮ ਬਹੁਤ ਲਗਾ ਬਾਈ, ਅਹ ਰਸਤਾ ਬੰਦ ਹੋਣੇ ਕਰਕੇ। ਦੇਖੋ ਕਿੰਨਾ ਕੁ ਟਾਈਮ ਲੱਗੇਗਾ ਬਾਈ। ਬਾਕੀ ਲੁੱਕ ਦੱਸੋ, ਠੀਕ ਲੱਗ ਰਹੇ ਆ ਬਾਈ? ਬਾਕੀ ਬਾਈ ਮੈਂ ਜ਼ਿਆਦਾ ਨਾ ਵਾਹ ਨਹੀਂ ਵੇਅਰ ਕਰਦਾ ਹੈ ਕੋਟ ਪੈਂਟ ਬਿਲਕੁਲ ਬਈ, ਜਿਹੜੇ ਮਤਲਬ ਸਾਰੇ ਹੀ ਹੋਣ ਉਹ ਮੈਨੂੰ ਚੰਗੇ ਜਿਹੇ ਨਹੀਂ ਲੱਗਦੇ, ਪਤਾ ਨਹੀਂ ਕਿਸ ਤੇ ਕੁਦਰਤੀ ਬਾਤ ਹੋ ਗਈ। ਮੈਂ ਜ਼ਿਆਦਾ ਨਾ ਮੈਂ ਜਿਹੜੇ ਬਲੇਜ਼ਰਾਂ ਗੱਲ ਸੈੱਟ ਹੋਵਾਂ ਨਹੀਂ ਜ਼ਿਆਦਾ ਪਾਇਆ ਕਰੂੰ, ਪਾਉਂ ਫਾਰਮਲ ਆ ਬਟ ਇਸ ਤਰ੍ਹਾਂ ਪਾਵਾਂ। ਠੀਕ ਲੱਗ ਰਹੇ ਆ? ਓਕੇ ਰਿਪੋਰਟ। ਬਾਕੀ ਫੋਨ ਕਰਾਂ ਬਾਈ, ਹੋ ਗਏ ਹੋਣੇ ਬੰਦੇ ਤਿਆਰ, ਤੋ ਲੈ ਕੇ ਚਲਾਂ ਉਹਨੂੰ ਵੀ ਗੱਲ। ਬਾਕੀ ਚਲਾਂ ਗੱਡੀ ਲੇਗਾ, ਬੰਦੇ ਕਾਫੀ ਆ ਆਪਣੇ। ਉਧਰ ਤੇ ਫੋਨ ਵੀ ਆ ਗਿਆ ਬਾਈ ਕਹ ਰਿਹਾ ਆ ਜਾਓ ਬਾਈ, ਬਰਾਤ ਚੜਨ ਲੱਗੀ। ਮੈਂ ਕਿਹਾ ਟਾਈਮ ਤਾਂ ਅੱਠ ਵਜੇ ਕੇ ਦੇਰ ਕੇ ਦਾ, ਇਹ ਤਾਂ ਛੇ ਵਜੇ ਹੀ ਕਹਿਣ ਲੱਗਿਆ। ਕਹਿ ਰਿਹਾ ਚੱਲ ਆ ਜਾਓ, ਕੋਈ ਨਹੀਂ। ਮੈਂ ਕਿਹਾ ਆ ਗਏ ਚੱਲ। ਅੱਜ ਬੰਦੇ ਜ਼ਿਆਦਾ ਮਾਰ ਪਾ ਹੋਰ ਹੋ ਜਾਏਗੀ ਸਾਠ, ਟੇਢੀ ਹੋ ਜਾਏਗੀ ਸਾਰੀ ਉਹ। ਛੋਟੇ ਨਿਆਣਿਆਂ ਨੇ ਪਿੱਛਾ ਭੇਜੋ, ਵਿਸ਼ਾਲ ਹਰਨਾ ਹੀ ਆਵਾਂਗੇ। ਅੱਜ ਫੁੱਲ ਮੋੜ ਰਹੀ ਹੈ ਨਾ ਐਸਯੂਵੀ ਦਾ, ਸੱਤ ਬੰਦੇ ਢੋਰੇ ਆ।
ਪਹੁੰਚਾਂਗੇ।
ਟਾਕੀ ਲਾ।
ਹੈਲੋ।
ਚਲ।
ਨਾ ਨਾ, ਦੇਖ ਕੇ ਆਇਆ ਮੈਂ।
ਨਹੀਂ, ਬੁਰਾ ਹਾਲ ਕਰਦੀ ਹੈ ਬਾਈ, ਦੋ ਘੰਟੇ ਹੋ ਗਏ, ਪੌਣੇ ਦੋ ਘੰਟੇ।
ਆਏਗੇ ਘਰ ਕੇ ਨੂੰ।
ਹੂੰ ਇਸ ਪਰ ਕੌਣ ਵਿਸ਼ਵਾਸ ਕਰਾਗਾ? ਕੋਈ ਵੀ ਨਹੀਂ ਕਰਦਾ ਯਾਰ।
ਮਿੱਤਰੋ, ਪਹੁੰਚ ਤਾਂ ਗਏ ਹਮ, ਥੋੜਾ ਲੇਟ ਹੋ ਗਏ ਬਾਈ। ਮਿਲਣਾ ਤਾਂ ਬਰਾਤ ਨੂੰ ਤਾਂ ਸਿੱਧਾ, ਬਟ ਫਿਰ ਵੀ ਤੁਹਾਨੂੰ ਪਤਾ ਹੀ ਆ, ਟਾਈਮ ਥੋੜਾ ਹੀ ਹੋਇਆ ਨਾ ਯਾਰ, ਸੱਤ ਵਜੇ ਦਾ ਬਰਾਤ ਦਾ ਟਾਈਮ। ਉਹ ਆਏ ਨਹੀਂ ਹਲੀ। ਮਾਂ ਚੱਲ, ਉਹ ਕਹਿ ਰਿਹਾ ਉਰੀ ਆ ਜਾਓ ਵੀਰ, ਆ ਗਏ ਹਮ ਰਸਤੇ। ਮਾਂ ਚੱਲ ਬਾਹਰ ਤੇ welcome ਕਰ ਲੈਂਗੇ। ਬੰਦੇ ਤਿਆਰ ਸ਼ਿਆਰ ਅੱਜ ਬਾਈ। ਵੀ ਹਮੇਂ ਤਾਂ ਬਾਹਰ ਆ ਗਏ। ਮਹਾ ਬਰਾਤ ਬਿਨਾ ਕੋਈ ਇੱਜ਼ਤ ਨਹੀਂ ਬਾਈ, ਕਿਉਂਕਿ ਬਰਾਤੀ ਹਮ ਯਾਰ, ਹਮਾਰਾ ਸਵਾਗਤ ਹੋਆ। ਕਿਉਂ ਇੱਕ ਸੌਰੀ ਅਮਨਿੰਦਰ, ਕੋਈ ਨਹੀਂ, ਆਪਣੇ ਹੱਥ ਮਾ ਵੀਡੀਓ ਆਪਾਂ ਕੱਟ ਕੱਟ ਕੱਟ
ਤੂੰ ਤੂੰ ਲੈ ਦੀ, ਤੂੰ ਦੇ ਕੀ ਲਾ ਦੇਣੀ।
ਤੂੰ ਦੇ ਕੀ ਲਾ ਦੇਂਗੇ, ਡਰਾ ਨਾ, ਪਰਵਾਹ ਨਾ ਕਰਾ। ਬਾਕੀ ਬਰਾਤ ਪਹੁੰਚ ਗਈ, ਨੇੜੇ ਹੀ ਆ ਬਾਈ। ਉਧਰ ਬੰਦੇ ਆ ਰਹੇ ਦੋ ਮਾਰੇ ਹੋਰ। ਉਹ ਸਾਰਿਆਂ ਨੇ ਅੱਜ ਬਰਾਊਨ ਬਰਾਊਨ ਪਾ ਰੱਖੇ ਆਪਾਂ ਨੇ, ਹਨਾ? ਇੱਧਰ ਵੀ ਬਰਾਊਨ। ਦੋ ਬੰਦਿਆਂ ਨੂੰ ਮਾਰਿਆਂ ਨੂੰ ਭੁੱਖ ਲੱਗੀ ਬਾਈ, ਕਹਿ ਰਿਹਾ ਮਾਰ ਪਰ ਨਹੀਂ ਠੀਕ ਹੁੰਦੀ ਬਰਾਤ, ਕੀ ਕਰਾਂ, ਹਮ ਤਾਂ ਜਾ ਰਹੇ ਆ।
ਲੱਗ ਰਹੀ ਕਿ ਨਾ ਕਟੱਪਾ ਲੁੱਕ।
ਮੈਂ ਕਿਹਾ ਚੱਲ। ਉਹ ਆ ਗਿਆ ਡੀਜੇ ਵਾਲਾ, ਆ ਗਿਆ ਰਾਤ ਵਾਲਾ ਨਾ। ਜ਼ਬਰ ਲੁੱਕ ਆ ਰਹੀ ਬਾਈ ਤੇਰੀ ਸੌਣ।
ਕਟੱਪਾ ਲੁੱਕ।
ਹੂੰ
ਸੁਲਤਾਨ ਮੂਵੀ ਵਾਲੀ।
ਹੈ।
ਸੁਲਤਾਨ ਮੂਵੀ ਵਾਲੀ।
ਹੋਰ ਬਾਕੀ ਹਲੇ ਕੰਮ ਸੈੱਟ ਹੋ ਰਿਹਾ ਬਾਈ, ਥੋੜਾ ਜਲਦੀ ਆ ਗਿਆ ਮੈਂ। ਚਲੋ ਚੱਲਦੇ ਹੀ ਰਹਾ ਕਦੇ ਨਾ ਕਦੀ ਤਾਂ ਬਾਈ। ਬਾਕੀ ਉਹ ਬੈਠਾ ਮੁੰਡਾ ਮਾਰਾ, ਕਿਉਂਕਿ ਮੁੰਡਿਆਂ ਦਾ ਯਾਰ ਹੋਵਾ ਹੀ ਆ ਬਈ। ਚਲੋ ਮੁੰਡੇ ਖੁੰਡੇ ਆਵਾਂ ਕਰਾਂ।
ਉਹ ਬਹੁਤ ਬੜੀ ਚਿੰਤਾ ਹੋ ਰਹੀ।
ਕਿਸ ਤਰ੍ਹਾਂ ਬਿਠਾ ਰੱਖਿਆ ਹੈ ਕੁੱਟ ਸੀਗਾ।
ਭਾਈ ਇਧਰ ਸਾਈਡ ਮਾ ਖੜੇ। ਇਹ ਜੋੜੀ ਨਹੀਂ ਆ।
ਵਧਾਈਆਂ ਵੀਰ ਸ਼ਰਮਾ ਜੀ, ਵਧਾਈਆਂ ਤੁਹਾਨੂੰ ਬਹੁਤ।
ਰਾਹੁਲ, ਵਧਾਈਆਂ ਵੀਰੇ, ਵਧਾਈਆਂ।
ਚਲੋ।
ਪਹੁੰਚ ਗਏ ਫਿਰ?
ਹਾਂ ਹਾਂ ਹਾਂ, ਸਾਰੇ ਆ ਗਏ, Okay report.
ਸੱਜਣ ਸਾਰੇ ਆ ਗਏ? ਹਾਂਜੀ ਸਿੱਧੂ ਸਾਹਿਬ, ਰਿਪੋਰਟ।
ਲੋ ਬਾਈ, ਮੈਂ ਤੈਨੂੰ ਸਲਾਹ ਦੇ ਰਿਹਾ, ਭੱਜ ਜਾ, ਉਹੀ ਟਾਈਮ ਆ। ਜੋ ਮੰਨ ਨਹੀਂ ਰਿਹਾ, ਉਹ ਕਹਿੰਦਾ ਮੈਨੂੰ ਚੋ ਆ। ਮੈਂ ਚੋ ਸਾਲਾ ਕੁਝ ਦਿਨਾਂ ਦਾ ਹੀ ਰਹਾਗਾ।
ਹਮਾਰੇ ਵਲੋਗਰ ਸਾਹਿਬ, ਟ੍ਰੈਂਡਿੰਗ ਪਰਸਨਸ।
ਚੱਲ ਠੀਕ ਆ, ਕਰ ਇੰਜੋਏ।
ਠੀਕ ਹੈ ਮੇਰੀ ਜਾਨ, love you, love you, love you.
ਹਾਂ, ਮੈਂ ਆਪਣਾ ਕਰਾਂ enjoy. Love you too.
ਬਾਈ, ਬਾਈ ਨੂੰ ਬਾਤ ਕਰ ਲਈ ਇੱਕ ਵਾਰੀ ਇਰਫਾਨ ਗੱਲ।
ਅੱਛਾ, ਕੋਈ ਨਹੀਂ। महाभारत की याद आ गई है ना, महाभारत में देखा रात जैसे। रात का ब्याह ज्यादा बढ़िया लगा है ना, लाइटिंग करका देखो।
ਮੈਂ ਨੰਬਰ ਦੇਖੋ ਬਾਈ, ਜ਼ੀਰੋ ਜ਼ੀਰੋ ਅਠੱਤਰ। ਇੱਧਰ ਦੇਖੋ ਬਈ, ਜ਼ੀਰੋ ਜ਼ੀਰੋ ਅਠੱਤਰ। ਸਬੱਬੀ ਮਿਲ ਜਾਣਾ ਇਹ ਚੀਜ਼ਾਂ, ਉਹ ਲੱਭੇ ਤੇ ਮਿਲਦੀ ਨਹੀਂ ਜਿਹੜੇ ਲੱਭਦੇ ਫਿਰਦੇ ਹੈ।
ਸਬੱਬ ਸਬੱਬ ਹੀ ਆ ਇਹ।
ਬੱਬੀ ਸਬੱਬੀ ਆ ਹੈ। ਫੇਰ ਹੀ ਹੋਵਾਂ ਵੀਰ ਮਾਰਾ ਗੁੱਜਰ ਆਵਾਂ। ਅੱਛਾ,
उसी के तो है वहां के सौरेंगे।
ਲੋ ਬਾਈ, ਤਰਨ ਫਸਣ ਜਾ ਰਿਹਾ ਅੱਜ, ਫਸ ਜਾਗਾ ਤੋਂ ਰਹਿ ਗਿਆ ਬਾਈ।
भाई तो फंस लिया पहले।
ਆਮ ਤਾਂ ਫਸੇ ਹੋਏ ਆ ਬਾਈ। ਇੱਧਰ ਇਹ ਰਹਿ ਰਿਹਾ ਸੌਰਵ ਚਮੂਲਾ ਰਹਿ ਰਿਹਾ, ਮੁਕੁਲ ਰਹਿ ਰਿਹਾ ਬਾਈ।
ये दोनों रह रहे अली।
ਦੋ ਬੰਦੇ ਰਹਿ ਗਏ ਨਾ, ਤਿੰਨ ਤਿੰਨ ਬੰਦੇ ਰਹਿ ਗਏ ਹੈ।
ये तो बहुत दूर आ, मेरा नंबर है तो, मेरा नंबर है तो।
ਯਾਰ ਪੰਡਤਾਂ ਦਾ ਵਿਆਹ ਹੋ ਗਿਆ, ਤੂੰ ਵੀ ਕਰਾ ਲੈ ਭੈਣ ਚੋ।
और
ਹੈ ਸੂਨ ਆ?
सुन।
ਅੱਛਾ, ਕਮਿੰਗ ਸੂਨ। ਚੱਲ ਉਸਕਾ ਤਾਂ ਹੋ ਗਿਆ ਬਾਈ।
बचौलिया में ही था।
ਛੁਆਰਾ ਝੂਠਾ ਖਾ ਲਿਆ ਉਸਕਾ, ਕਹਦੇ ਕਰਾਂ ਜਲਦੀ ਹੋ ਜਾ। ਚਲੋ ਵਧੀਆ ਬਾਈ, ਜਿਹੜਾ ਕੰਮ ਹੋ ਜਾ ਟਾਈਮ ਸਰ ਠੀਕ ਆ। ਲਓ ਬਾਈ ਫੇਰੇ ਸਟਾਰਟ ਹੋ ਗਏ ਬਾਰਾਂ ਵਜੇ, ਪੂਰੇ ਬਾਰਾਂ ਵਜੇ ਬਾਈ। ਬਾਕੀ ਕੱਲ੍ਹ ਨੂੰ ਰਿਸੈਪਸ਼ਨ ਪਾਰਟੀ ਵੀ, ਰਿਸੈਪਸ਼ਨ ਪਾਰਟੀ ਵੀ ਇਸੀ ਮੈਂ ਇਨਕਲੂਡ ਕਰ ਦੇਂਗੇ ਬਾਈ, ਵੀਡੀਓ ਮੈਂ ਇਕੱਠੀ ਕਰ ਦੇਂਗੇ ਯਾਰ। ਉਹ ਇੱਕ ਸਾਲੇ ਨੂੰ ਬਿਠਾ ਕੇ ਥੋੜਾ ਹੋ, ਮਾਰੀ ਵੀਡੀਓ ਕਲੀਅਰ ਨਹੀਂ ਆ ਰਹੀ ਹੈ। ਮਾਰਾ ਕੰਟੈਂਟ ਕਿਉਂ ਖਰਾਬ ਕਰ ਰਿਹਾ ਕਹਦੇ। ਇੱਧਰ ਬਾਈ ਪੇਟ ਪਾ ਲੱਤ ਮਾਰਨੇ ਵਾਲੇ ਯਾਰ ਵੀ ਗੈਲੋ ਖੜੇ ਆ, ਇੰਨੇ ਵੀ YouTube channel ਖੋਲ ਲਿਆ
ਚਲੇ ਨਹੀਂ ਚਲੇ ਨਹੀਂ ਪਰ
ਪਰ ਮੈਂ ਮੋਟੋ ਵਲੋਗ ਵਾਲੇ ਆ।
ਇਹ ਮੋਟੋ ਵਲੋਗ ਵਾਲੇ ਆ।
ਚੈਨਲ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੀ, ਠੀਕ ਹੈ।
ਇੱਧਰ ਬਾਈ ਕਰਨ ਔਜਲੇ ਕੇ ਫੈਨ ਤਗੜੇ ਸਬਸਕ੍ਰਾਈਬਰ हैं
ਵਿਰਾਟ ਕੋਹਲੀ ਰਹਿ ਗਿਆ।
ਵਿਰਾਟ ਕੋਹਲੀ।
यार, इसके बारे में नहीं नाम लेना था। ओ यार छोटा सा कहना उसके, मैं छोटा सा सेलिब्रिटी हूँ।
ਹਾਂ, ਛੋਟਾ ਸੈਲੀਬ੍ਰਿਟੀ ਵਿਰਾਟ ਕੋਹਲੀ
छोटा सा सेलिब्रिटी वो वाला काम। हाँ
ਬਾਕੀ ਆਪਣਾ ਭਾਈ ਬਲੂ ਟਿਕ ਵਾਲਾ ਬੰਦਾ, ਠੀਕ ਹੈ।
ਜੋ ਮਹੀਨੇ ਕੇ
ਜੇ ਤੁਹਾਨੂੰ ਫੋਟੋਆਂ ਫੋਟੋਆਂ ਖਿਚਵਾਣੀ ਹੋਈ ਤਾਂ ਦੱਸ ਦਿਓ, ਤੁਹਾਡੀ ਫੋਟੋਆਂ ਖਿਚਵਾ ਦੂੰ।
ਉਹ ਜਿਹੜੇ ਕੰਮ ਵਾਸਤੇ ਲਈ ਉਹ ਤਾਂ ਪੂਰੇ ਨਹੀਂ ਹੋਇਆ।
ਹੁਣ ਹੋ ਜਾਊਗਾ।
ਸਾਲੀ ਬਲੂ ਟਿਕ ਕੀ ਬੇਇੱਜ਼ਤੀ ਕਰਾ ਦੀ ਹੈ। ਚਲੋ ਵਧੀਆ ਬਾਈ,
ਸੱਤ ਸੌ ਮਹੀਨੇ ਦੇ।
ਸੱਤ ਸੌ ਰੁਪਇਆ ਪਰ ਮੰਥ ਹੈ, ਇਹ ਵੀ ਜਿਗਰਾ ਹੀ ਚਾਹੀਦਾ ਬਾਈ। ਯਾਰ ਮੇਰੇ ਤੋਂ ਨਹੀਂ ਫੇਰੇ ਇਸ ਤਰ੍ਹਾਂ ਹੋਏ ਤੇ ਜਿਸ ਤਰ੍ਹਾਂ ਉਹ ਕਰਾ ਰਿਹਾ ਯਾਰ, ਮਰੇ ਹੋਏ ਫੇਰੇ ਆ। ਚਲੋ ਅਲੱਗ ਅਲੱਗ ਹੈ ਨਾ ਉਹ। ਨਾ ਬਾਈ ਪੰਡਤਾਂ ਬਾਈ ਨਾ ਗੋੜ ਕਹਿਣਾ ਗੌਰਵ ਕਾ ਮਾਰੇ, ਮੈਂ ਤਾਂ ਕਹਿੰਦਾ ਚਾ ਮਰਗਤ ਖਿਲਾਈ ਆ ਪੰਡਤ, ਮੈਨੂੰ ਕਿਹੜਾ ਪਤਾ ਲਗਾ। ਮੈਂ ਤਾਂ ਜਦੀ ਕਹਦੇ ਰੁਕ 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 ਕਿਆ ਬੋਲਾ ਤੂਨੇ, ਵੀ ਉਹ ਚੀਜ਼ ਹੈ ਨਾ ਪੰਡਤਾਂ ਦਾ ਹੈ ਤਾਂ ਬਈ।
ਕਿਆ ਬੋਲਾ
ਚਲੋ ਵਧੀਆ ਸਿਸਟਮ ਹੈ ਯਾਰ, ਵਧੀਆ ਬਾਈ, ਜੋ ਰੀਤੀ ਰਿਵਾਜ ਆ ਉਹ ਕਰਨੇ ਚਾਹੀਦੇ ਪੂਰੇ, ਕਿਸੇ ਵੀ ਧਰਮ ਗੱਲ ਆ, ਠੀਕ ਨੀ? ਚਲਾਂ ਫਿਰ, ਚਲੋ ਆ ਜਾਓ ਫਿਰ, ਉੱਧਰ ਹੀ ਬੈਠਾਂਗੇ, ਆ ਜਾਓ ਆ ਜਾਓ ਵਿਸ਼ੂ ਵੀਰ। ਅੰਦਰ ਤਾਂ ਪੈਲਸ ਖਾਲੀ ਹੋ ਗਿਆ, ਪਰ ਬਾਈ ਕਰ ਕਰ ਰੁਕੇ ਹੋਏ ਤੇ। ਅੱਛਾ ਵਿਸ਼ੂ ਮਾਰਾ ਉਹ ਹੈ ਆ ਬਈ, ਜਦ ਇਸ ਤਰ੍ਹਾਂ ਫੇਰੇ ਹੋ ਗਏ ਵੀ ਇੱਕ ਵਾਰੀ ਕੁਰਸੀਆਂ ਮੁੰਡਾ ਕੁੜੀ ਬੈਠਾ ਆ, ਪੂਰਾ ਸਾਰਾ ਖਾਲੀ ਹੋ ਗਿਆ ਪੈਲਸ।
ਹਾਂ, ਮਾਰੇ ਉਰਾ ਕਦੀ ਵੀ ਰਾਤ ਨੂੰ ਨਹੀਂ ਜ਼ਿਆਦਾਤਰ ਹੁੰਦੇ ਆ ਨਾ ਫੇਰੇ ਪੰਡਤਾਂ ਮਾ ਸਾਰੇ ਜੋ ਹੈ ਫੇਰੇ ਉਹ ਰਾਤ ਨੂੰ ਹੀ ਹੋਆ।
ਅੱਛਾ ਅੱਛਾ ਚਲੋ ਕੋਈ ਨਹੀਂ, ਬੈਠ ਜਾ ਗਲਾ ਤੱਕ ਯਾਰ। ਠੀਕ ਹੈ ਵੀਰੋ, ਬਾਏ ਬਾਏ, ਕੱਲ ਮਿਲਾਂ ਵੀਰੇ ਹੋਈ ਕਿ ਨਹੀਂ ਮਿਲਾਂ। ਓਕੇ ਹਾਂਜੀ ਵੀਰੇ, ਕੀ ਹੋ ਗਿਆ?
ਉਹ ਸਾਂ ਸਾਊਂਡ ਦੇ ਤੋਂ ਵੀ ਸੀਟ ਵਾਲ
ਉਹ ਭਾਈ ਸੀਟ ਬੈਲਟ ਲਾ ਰਿਹਾ ਬੰਦੇ ਕੇ।
ਸੀਟ ਬੈਲਟ ਨਾ ਨਹੀਂ
ਓ ਯਾਰ ਸੀਟ ਬੈਲਟ ਨੂੰ ਕਹੀਂ ਗਿਰ ਰਿਹਾ ਹੋ ਤੋ ਤਾਂ ਭੈਣ ਚੋ ਇਸ ਤਰ੍ਹਾਂ ਕਰ।
ਸੀਟ ਬੈਲਟ ਨਾ ਬਾਹਰ ਗਿਰ ਜਾਗਾ। ਇਸ ਤਰ੍ਹਾਂ।
ਟਾਈਮ ਕਿੰਨਾ ਵੀ ਹੋ ਜਾ, ਉਹ ਹੀ ਤੁਹਾਨੂੰ ਜਾਗਦਾ ਮਿਲਾਗਾ। ਬਾਕੀ ਟਾਈਮ ਬਾਈ ਡੇਢ ਵੱਜ ਗਿਆ, ਪਰ ਇਹਨੂੰ ਪਕੜਨਾ ਪੜਾਗਾ, ਜੇ ਉਹ ਬਾਹਰ ਨਿਕਲ ਗਿਆ ਨਾ ਫਿਰ ਔਖਾ ਹੋ ਜਾਗਾ। ਚੱਲ ਚੱਲ ਉਰੀ ਚਲੋ ਅੰਦਰ ਅੰਦਰ ਚਲੋ ਉਰੀ।
ਕੋਈ ਨਹੀਂ ਹੈ ਬਾਹਰ। ਲਓ ਮਿੱਤਰੋ, ਰਾਤ ਵਿਆਹ ਮਾ ਤੇ ਆ ਗਏ ਤੇ ਬਾਈ, ਥੋੜਾ ਜਿਹਾ ਲੇਟ ਹੋ ਗਏ ਤੇ, ਕਿਉਂਕਿ ਲੇਟ ਸਾਨੂੰ ਪਤਾ ਹੀ ਆ ਫਿਰ ਚੱਲਦੇ ਕੰਮਾਂ ਲੇਟ ਹੋਵਾਂ ਹੀ ਆ ਬੰਦੇ। ਬਾਕੀ ਖੇਤ ਮਾ ਆ ਗਿਆ ਬਾਈ। ਕਣਕ ਨਾ ਦੇਖੋ ਬੜੀ ਬੜੀ ਹੋ ਰਹੀ ਹੈ ਕਣਕ। ਜੋ ਕੋਈ ਇੱਧਰਲੀ ਕਣਕ ਤਾਂ ਲੇਟ ਬੀਜੀ ਥੋੜੀ ਜੀ, ਬਟ ਇੱਧਰਲੀ ਕਣਕ ਇਹਨੂੰ ਹੋ ਗਏ ਬਾਈ ਤੇਈ ਚੌਵੀ ਦਿਨ ਹੋ ਗਏ। ਤੋ ਭਾਈ ਪਾਣੀ ਲਾਣਾ ਦਾ। ਆਪਣੇ ਨਾ ਜਦ ਬੋਰ ਖੜਿਆ ਹੋਆ ਬਾਈ, ਇਸਮਾ ਨਾ ਸੋਰੇ ਜਿਹੇ ਵਾਲਾ ਪਾਣੀ ਹੋਆ, ਖਾਰਾ ਜਿਹਾ ਪਾਣੀ ਹੋਆ ਜ਼ਿਆਦਾਤਰ। ਤੋ ਨਾ ਹਮ ਪਹਿਲਾਂ ਪਾਣੀ ਲਾਉਂਦੇ ਨਹੀਂ ਹੈ ਕਣਕ ਨੂੰ, ਜਿਸ ਤਰ੍ਹਾਂ ਇਸਕਾ ਚੱਲਿਆ ਹੋਇਆ। ਇਹ ਟਿਊਬ ਲਿਆਇਆ ਤਾ ਬਾਈ ਕਿਸੇ ਵਾਰ ਮੰਗ ਕਿੱਲੇ ਡੇਢ ਕੀ, ਉਧਰ ਖਾਲੀ ਪੜੇ ਖੇਤ, ਉਧਰ ਨਾ ਪਾਣੀ ਲਾ ਦੋ ਛੋੜ ਦੂੰਗਾ। ਦੋ ਬਾਰੀਆਂ ਚੱਲਦੀ ਵੀ ਰਹੀ ਨਾ ਇੱਕ ਦਿਨ ਚੌਵੀ ਘੰਟੇ ਵੀ, ਤੇ ਜਿਹੜਾ ਡਰਾਈਵਰੀ ਕੇ ਅੰਦਰ ਇਕੱਠਾ ਹੋਇਆ ਹੋਇਆ ਜਾਂ ਜਿਤਨਾ ਵੀ ਇਕੱਠਾ ਹੋਇਆ ਪਾਣੀ ਖਾਰਾ ਜਿਹਾ ਨਾ, ਉਹ ਗੇਰ ਦੂੰਗਾ। ਬਾਕੀ ਰੱਸੀ ਆ ਟਿਊਬ ਵੀ ਲਿਆਇਆ ਬਾਈ ਬੰਨਣੇ ਨੂੰ, ਕਿਉਂਕਿ ਜੇ ਇਸ ਨੂੰ ਸਿੱਧਾ ਡਾਇਰੈਕਟ ਖੇਤ ਮਾ ਛੋੜ ਦੇਂਗੇ ਨਾ ਬਾਈ, ਜਹਾਂ ਜਹਾਂ ਖੇਤ ਮਾ ਛੋੜਿਆ ਜਹਾਂ ਕਾ ਪਾਣੀ, ਵਹਾਂ ਵਹਾਂ ਦਾ ਨਾ ਬਾਈ ਸਾਰਾ ਬੁਰਾ ਹਾਲ ਹੋ ਜਾਣਾ, ਫਿਰ ਮੁਸ਼ਕਲ ਹੋ ਜਾ। ਬਾਕੀ ਯੂਰੀਆ ਤੇ ਵੀ ਤੰਗ ਹੋ ਰਹੇ ਬਾਈ, ਯੂਰੀਆ ਨਹੀਂ ਮਿਲ ਰਿਹਾ ਹੈ। ਪਹਿਲਾਂ ਸਾਲਾ ਡਾਈ ਦਾ ਡਾਈ ਕੇ ਪਿੱਛੇ ਲੱਗੇ ਰਹੇ ਬਾਈ, ਯੂਰੀਆ ਦਾ ਧਿਆਨ ਨਹੀਂ ਆਇਆ ਹੈ, ਕਿਉਂ ਡਾਈ ਨੇ ਐਸਾ ਬਰਾਨ ਕਰਿਆ ਬਈ ਚੱਲ ਲੈ ਲੈਂਗੇ ਲੈ ਲੈਂਗੇ। ਉੱਪਰ ਤੇ ਵਿਆਹ ਆ ਗਏ ਇਤਨੇ ਬਾਈ, ਵਿਆਹਾਂ ਪ੍ਰੋਗਰਾਮਾਂ ਉਲਝ ਗਏ। ਫਿਰ ਇੱਕ ਉੱਧਰ ਕੋਈ ਹੋ ਗਿਆ ਬਾਈ ਕੰਮ ਜਿਹਾ, ਤਾਂ ਪਰ ਉਲਝੇ ਰਹੇ, ਸਾਲਾ ਯੂਰੀਆ ਲੈਣੇ ਦਾ ਵੀ ਟਾਈਮ ਨਾ ਲੱਗਿਆ ਹੈ। ਇਹ ਉਹ ਦੇਖ ਰਿਹਾ ਵੀ ਕਿਆ ਕਰਾਂ ਕਿਆ ਨਾ ਕਰਾਂ ਬਾਈ। ਐਂਚੋ ਯੂਰੀਆ ਦੱਸ ਬੰਦਾ ਕਿਆ ਕਰਾ ਨਾ, ਜ਼ਿਮੀਂਦਾਰਾ ਖੇਤੀ ਮੇਰੇ ਹਿਸਾਬ ਤੋਂ ਤਾਂ ਇਸ ਤਰ੍ਹਾਂ ਹੋ ਰਿਹਾ ਬਾਈ, ਜਾਂ ਤਾਂ ਨਾ ਖੇਤੀ ਜਮੀ ਬੰਦ ਕਰਾ ਦੇਂਗੇ ਵੀ ਲੋਕ ਛੋੜੋ ਦੇਂਗੇ ਖੇਤੀ ਕਰਨਾ, ਤੰਗ ਹੋਗਾ ਦੁਖੀ ਹੋਗਾ, ਜਿਸ ਤਰ੍ਹਾਂ ਜੀਰੀਆਂ ਮਾ ਵੀ ਵਿਕੀ ਕਿਸ ਤਰ੍ਹਾਂ ਵਿਕੀ ਸਾਨੂੰ ਪਤਾ ਹੀ ਆ। ਜਾਂ ਫਿਰ ਖੇਤੀ ਨੇ ਕੋਈ ਸਬਰ ਦੇਖ ਰਹੇ ਕੋਈ ਮਾਲਕ ਜਿਸ ਤਰ੍ਹਾਂ ਹੋਆ ਨਾ, ਜਾਂ ਤਾਂ ਮਾਲਕ ਜਮੀ ਔਖਾ ਟਾਈਮ ਦੇ ਦੇ ਆ, ਮਤਲਬ ਬੰਦੇ ਦਾ ਸਬਰ ਦੇਖਾ ਆ, ਫਿਰ ਇਤਨਾ ਅੱਛਾ ਟਾਈਮ ਆ ਜਾ ਵੀ ਛੱਡ ਦੇ ਗੱਲਾਂ, ਫਿਰ ਤੋ ਬੱਲੇ ਬੱਲੇ ਹੀ ਕਰਾ ਦੇ ਮਾਲਕ। ਉਹ ਕੰਮ ਹੋ ਰਿਹਾ ਵੀ ਜਾਂ ਤਾਂ ਖੇਤੀ ਜਮੀ ਡੈਡ ਹੋਣੇ ਵਾਲੀ ਹੋ ਜੇ ਹੋ ਆ ਗਈ ਬਈ ਅੱਠ ਦਸ ਸਾਲ ਮਾ ਵੀ ਜਮੀ ਲੋਕ ਤੰਗ ਹੋ ਲੈਂਗੇ, ਫਿਰ ਉਸ ਤੋਂ ਬਾਅਦ ਖੇਤੀ ਦਾ ਐਸਾ ਟਾਈਮ ਆਵੇਗਾ ਵੀ ਲੋਕ ਨੂੰ ਸੋਚੇ ਕਰਾਂਗੇ ਯਾਰ ਇਸ ਬਿਜ਼ਨਸ ਮਾ ਫਾਇਦਾ ਵੀ ਖੇਤੀ ਕਰਾਂ ਯਾਰ, ਕਿਉਂ ਜੇ ਕਹੀਂ ਕਣਕ ਵੀ ਜੀਰੀ ਰੁਕ ਜਾਗੀ ਸਾਰਾ ਕੁਝ ਹੋ ਜਾਗਾ ਬਾਈ। ਤਾਂ ਦੇਖੋ ਹਮ ਕਿੰਨਾ ਕੁ ਜਦ ਸਟੋਰਾਂ ਮਾ ਰਹਿਣੀ ਨਹੀਂ ਤਾਂ ਸਟੋਰਾਂ ਮਾ ਲੱਖਾਂ ਕਰੋੜਾਂ ਕੇ ਟਨਾਂ ਕੇ ਹਿਸਾਬ ਤੇ ਪੜੀ ਆ ਗੋਦਾਮਾਂ ਮਾ ਸਰਕਾਰ ਪਾ, ਤੇ ਸਰਕਾਰ ਨੂੰ ਕੋਈ ਵੈਲਿਊ ਨਹੀਂ ਜ਼ਿਮੀਂਦਾਰ ਕੀ ਵੀ ਹੈ, ਮਾਰ ਪਾ ਕਣਕ ਵੀ ਹੈ ਜੀਰੀ ਵੀ ਹੈ, ਐਰਾ ਵਗੈਰਾ ਨੱਥੂ ਖੈਰਾ ਸੌ ਕੰਮ ਆ ਬਾਈ। ਬਟ ਜਦ ਕਣਕ ਜੀਰੀ ਨਾ ਹੋਵਾਗੀ ਫਿਰ ਕਿਆ ਬਣਾਗਾ? ਕਿਉਂ ਹਲੀ ਸਟਾਕ ਬਹੁਤ ਪੜਿਆ, ਡਿਮਾਂਡ ਘੱਟ ਆ ਚੀਜ਼ ਕੀ, ਇਸ ਕਰਕੇ ਇਸਕੀ ਕੋਈ ਵੈਲਿਊ ਨਹੀਂ ਹੈ ਬਾਈ। ਜਦ ਸਟਾਕ ਨਹੀਂ ਹੋਣੇ ਕਾ ਔਰ ਨਾ ਹੀ ਜਿਹੜਾ ਹੋਵੇਗਾ ਮਾਲਕ ਕਿਸਾਨ ਵਾ ਵੀ ਨਹੀਂ ਹੋਣੇਗਾ, ਉਹਨੂੰ ਉਹ ਗਾਹਕ ਹੀ ਜਦੀ ਦੇਣਾ ਪੜਾਗਾ, ਉਸ ਚੀਜ਼ ਦਾ ਫਿਰ ਰੇਟ ਵੱਧ ਮਿਲੇਗਾ ਵੀ ਮੈਨੂੰ ਜ਼ਰੂਰੀ ਚਾਹੀਦਾ, ਇਤਨਾ ਟਨ ਕਰੋ, ਇਤਨਾ ਟਨ ਕਰੋ, ਹਮ ਯੋ ਵੀ ਰੇਟ ਭਰਨੇ ਨੂੰ ਤਿਆਰ ਹਾਂ, ਉਹ ਵੀ ਰੇਟ ਭਰਨੇ ਨੂੰ ਤਿਆਰ ਹਾਂ, ਫਿਰ ਸਾਲਾ ਸਵਾਦ ਆਵਾ ਗੱਲ ਦਾ। ਦੇਖੋ ਜ਼ਿਮੀਂਦਾਰ ਭਾਈ ਇਤਨਾ ਮਾਰਜਨ ਨਹੀਂ ਹੈ ਵਹ ਦੋ ਸਾਲ ਕੀ ਜਾਂ ਤਿੰਨ ਸਾਲ ਕੀ ਵਾਰ ਰੋਕ ਲੇ, ਫਸਲ ਰੋਕ ਲੇ ਬਾਈ। ਜੇ ਕਹੀਂ ਆਪਾਂ ਅੱਜ ਦੇ ਮੰਨ ਕੇ ਚਲੋ ਚਲੋ ਕਣਕ ਲਾ ਕੇ ਜੀਰੀ ਕਰ ਕਣਕ ਦੋ ਸੀਜ਼ਨ ਵੀ ਰੋਕ ਲੇ ਨਾ ਬਾਈ, ਉੱਪਰ ਤੱਕ ਭੈਣ ਚੋ ਬੱਗੀਆਂ ਭੁੱਲ ਜਾਂਗੀ ਉੱਪਰ ਤੱਕ, ਬਟ ਰੋਕ ਨਹੀਂ ਸਕਦੇ, ਮਜਬੂਰੀ ਆ, ਕਿਉਂਕਿ ਉਸ ਲੈਵਲ ਤੱਕ ਕਿਸਾਨ ਹੈ ਨਹੀਂ, ਕਿਉਂਕਿ ਇਤਨੀ ਸੇਵਿੰਗ ਨਹੀਂ ਹੈ ਕਿਸਾਨ ਕੀ। ਜੇ ਇਤਨੀ ਸੇਵਿੰਗ ਹੋ ਜਾ ਫਿਰ ਤਾਂ ਕੋਈ ਚੱਕਰ ਨਹੀਂ ਬਾਈ, ਦੋ ਸੀਜ਼ਨ ਰੋਕੇ ਹੋਏ ਨੇ ਭੂਤੀਆਂ ਭੁੱਲ ਜਾਂਗੇ ਜਦ ਮਾਲ ਨਹੀਂ ਰਹਿਣਾ ਕਾ ਮੰਡੀ ਮਾ ਸਟੋਕ ਮਾ, ਕਿਉਂ ਜਦ ਹੀ ਫਿਰ ਖਤਰਾ ਪਤਨ ਲਗਾ ਬਾਈ। ਜਦ ਨਾ ਘਰਾਂ ਖਾਣੇ ਦੇ ਦਾਣੇ ਨਹੀਂ ਨਾ ਹੁੰਦੇ, ਫਿਰ ਸਭ ਨੂੰ ਪਤਾ ਲਗਾ, ਫਿਰ ਬੰਦਾ ਸੋਚਿਆ ਹੀ ਹੈ, ਚਾਹ ਕਿੱਡਾ ਹੀ ਮੰਨ ਕੇ ਚਲੋ ਕੋਈ ਦਿਹਾੜੀਦਾਰ ਬੰਦਾ, ਚਾਹ ਕੋਈ ਜਿਸ ਤਰ੍ਹਾਂ ਆਪਣਾ ਬੰਦੇ ਆਪਾਂ ਆ ਬਾਈ, ਜਦ ਤੱਕ ਆਪਣੇ ਪਾਸ ਪੈਸਾ ਹੈ ਜਾਂ ਖਾਣੇ ਦੇ ਦਾਣੇ ਹੈ ਘਰਾਂ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਜਦ ਸਾਲੇ ਖਾਣਾ ਖਾਣੇ ਦੇ ਦਾਣੇ ਨਹੀਂ ਨਾ ਹੁੰਦੇ, ਚਾਹ ਦਿਹਾੜੀ ਪਈ ਜਾਣਾ ਪੜਾ, ਚਾਹ ਕਿਸ ਤਰ੍ਹਾਂ ਚਾਹ ਪੰਜ ਸੌ ਵਾਲੀ ਦਿਹਾੜੀ ਤਿੰਨ ਸੌ ਰੁਪਏ ਮੈਂ ਲਾਣੀ ਪੜਾ, ਫਿਰ ਬੰਦੇ ਨੂੰ ਸੋਚ ਹੋਆ ਵੀ ਨਿਆਣੇ ਭੁੱਖੇ ਮਾਰੇ, ਪੇਟ ਪਾਲਣਾ, ਇਹੋ ਚੀਜ਼ ਹੋਆ। ਇਸ ਤਰ੍ਹਾਂ ਸਰਕਾਰਾਂ ਗੱਲ ਹੋਵਾਗਾ। ਜਦ ਸਾਲਾ ਕੋਈ ਰਹਿਣੇ ਕਾ ਨਹੀਂ, ਉਹਨੂੰ ਪਤਾ ਵੀ ਭੈਣ ਚੋ ਜਨਤਾ ਭੜਕ ਜਾਗੀ ਵੀ ਕਹਾਂ ਗਏ ਕਿਸਾਨਾਂ ਪਾ ਰਹੇ ਹੀ ਨਹੀਂ ਕੋਈ, ਥਾਰੇ ਪਾਸ ਸਟੋਕ ਨਹੀਂ ਹੈ, ਉਹ ਨਹੀਂ ਹੈ, ਉਹ ਨਹੀਂ ਹੈ, ਫਿਰ ਇਹਨੂੰ ਭੂਤ ਨਹੀਂ ਭੁੱਲ ਗਈ। ਉਹੀ ਕੰਮ ਆ ਬਾਈ, ਜਾਂ ਤਾਂ ਉਹ ਖੇਤੀਬਾੜੀ ਡੁੱਬੋ ਜਾਗੀ ਜਾਂ ਫਿਰ ਐਸਾ ਮਾਹੌਲ ਆਵਾਗਾ ਕੋਈ ਅੱਠ ਦਸ ਵੀਹ ਸਾਲਾਂ ਮਾ ਲਾ ਲੇ, ਇੰਨੀ ਜਲਦੀ ਤਾਂ ਨਹੀਂ ਹੁੰਦਾ ਖਤਮ, ਵੀਹ ਪੱਚੀ ਸਾਲਾਂ ਮਾ ਐਸਾ ਮਾਹੌਲ ਆਵਾਗਾ ਵੀ ਲੋਕ ਖੇਤੀ ਕਹਾਂਗੇ ਵੀ ਹਾਂ ਖੇਤੀ ਕਰਨੀ ਹੈ, ਖੇਤੀ ਦਾ ਨਜ਼ਾਰਾ ਬਾਈ। ਬਾਕੀ ਚਲੋ ਆਪਣੀ ਤੋਂ ਦੇਖੋ ਪਤਾ ਕਹੋ ਰਹੇ ਯਾਰ, ਇਸ ਤਰ੍ਹਾਂ ਹੋਣਾ ਹੀ ਚਾਹੀਦਾ। ਜਦ ਭੈਣ ਚੋ ਬੀਜਣ ਲੱਗੇ ਡਾਈ ਨਹੀਂ ਹੈ, ਇਹ ਰਹਿ ਗਏ ਨਾ ਰਹੇ ਨਹੀਂ ਹੈ, ਦੱਸ ਕਿਆ ਕਰਾਂਗਾ ਬਾਈ। ਔਖਾ ਹੋ ਜਾ, ਬਹੁਤ ਜ਼ਿਆਦਾ ਔਖਾ ਬਾਈ। ਜਿਹੜੇ ਕਰ ਰਹੇ ਇਸ ਕੰਮ, ਜਿਹੜੇ ਮਤਲਬ ਬੰਦੇ ਖੇਤੀ ਕਰ ਰਹੇ ਉਹਨਾਂ ਨੂੰ ਤਾਂ ਪਤਾ ਹੋਣਾ, ਜਿਹੜੇ ਨਹੀਂ ਕਰ ਰਹੇ ਹੈ ਬਾਈ, ਜਿਹੜੇ ਆਪਣੇ ਲਾ ਲਿਆ ਭਾਈਚਾਰਾ ਜਾਂ ਕੋਈ ਹੋਰ ਵੀ ਬਿਜ਼ਨਸਮੈਨ ਬੰਦੇ ਜਿਹੜੇ ਆਪਣੀ ਵੀਡੀਓ ਦੇਖ ਰਹੇ, ਉਹਨੂੰ ਲੱਗਦਾ ਹੁਣ ਉਹੀ ਸਾਲੇ ਬਕਵਾਸ ਮਾਰੀ ਜਾਂ ਐਰਾ ਵਗੈਰਾ ਸਿੰਪਥੀ ਲੈ ਆ ਬਾਈ, ਬਹੁਤ ਔਖਾ। ਇਹ ਰੇਹ ਰੇਹ ਬਿਨਾਂ ਪਾਣੀ ਕਿਸ ਤਰ੍ਹਾਂ ਚਲਾਗਾ ਯਾਰ, ਪਾਣੀ ਲਾ ਕੇ ਰੇਹ ਗੇਰ ਲਓ, ਰੇਹ ਕੀ ਤਾਂ ਲੋੜ ਪੜਨੀ, ਕਿਉਂਕਿ ਕਣਕ ਪੀਲੀ ਫਿਰਨੀ ਹੈ। ਜੇ ਰੇਹ ਨਾ ਹੋਵੇਗਾ ਫਿਰ ਮੁਸ਼ਕਲ ਹੋ ਜਾਏਗੀ ਬਾਈ। ਬਾਕੀ ਦੇਖੀ ਜਾਏਗਾ ਬਾਈ, ਮਾਲਕ ਕੇ ਰੰਗ ਕਿਆ ਬਣਾ ਕਿਆ ਨਹੀਂ। ਜੇ ਨਾ ਹੋਇਆ ਫਿਰ ਤਾਂ ਲਾਣੀ ਪੜਾਗਾ ਪਾਣੀ, ਫਸਲ ਤਾਂ ਸੁਕਾਣੇ ਤੇ ਰਹੇ ਹੋ ਜਾਏਗੀ ਜਿਹੜੀ ਪੀਲੀ ਹੋਵਾਗੀ। ਫਿਰ ਸਕੂਟਰੀ ਦੀ ਲਾਈਟ ਬਲਦੀ ਛੁੱਟ ਗਈ। ਬਾਕੀ ਲਾਈਟ ਪਹਿਲਾਂ ਚੱਲ ਰਹੀ ਸੀ ਜਦ ਮੈਂ ਆਇਆ ਤਾਂ, ਇਹ ਵੀ ਲਾਈਟ ਭੱਜ ਗਈ, ਇਹ ਟੂਪ ਕਰਨੇ ਨੂੰ ਛੋੜ ਨਹੀਂ ਸਕਦਾ ਭਈਏ ਦੱਬ ਦਿੰਦਾ, ਆਟੋਮੈਟਿਕ ਲਾ ਦਿੰਦਾ। ਮਾਂ ਚੱਲ ਜਦ ਲਾਈਟ ਆਵੇਗੀ ਨਾ ਇੱਕ ਵਾਰੀ ਦੇਖ ਕਾ ਕਹੀਂ ਦੇ ਪੱਟੀ ਹੋਵਾ ਜਾਂ ਕਹੀਂ ਦੇ ਇੱਧਰ ਉੱਧਰ ਹੋਵਾ ਨਾ, ਫਿਰ ਔਖਾ ਹੋ ਜਾ ਬਾਈ। ਬਾਕੀ ਅੱਜ ਕੀ ਵੀਡੀਓ यहीं ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.